ਥਾਣਾ ਬੱਧਨੀ ਕਲਾਂ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਮਨਪ੍ਰੀਤ ਸਿੰਘ ਮਨੀ ਪੁੱਤਰ ਸੁਖਦੇਵ ਸਿੰਘ ਵਾਸੀ ਬੁੱਟਰ ਕਲਾਂ, ਜੋ ਕਿ ਲੁੱਟਾਂ ਖੋਹਾਂ ਕਰਨ ਦਾ ਆਦੀ ਹੈ, ਨਜਾਇਜ਼ ਅਸਲੇ ਸਮੇਤ ਰਣੀਆਂ ਪਿੰਡ ਤੋਂ ਬੱਧਨੀ ਕਲਾਂ ਸਾਈਡ ਨੂੰ ਮੋਟਰਸਾਈਕਲ ਤੇ ਆ ਰਿਹਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਏਐਸਆਈ ਹਰਜਿੰਦਰ ਸਿੰਘ ਥਾਣਾ ਬੱਧਨੀ ਕਲਾਂ ਨੇ ਨਾਕਾਬੰਦੀ ਕਰਕੇ ਕਾਬੂ ਕੀਤਾ। ਇਹਦੇ ਕਬਜ਼ੇ ਵਿੱਚੋਂ ਇੱਕ ਪਿਸਟਲ ਬੱਤੀ ਬੋਰ ਨਜਾਇਜ਼ ਸਮੇਤ ਮੈਗਜ਼ੀਨ ਤੇ ਛੇ ਕਾਰਤੂਸ ਬਰਾਮਦ ਕੀਤੇ ਹੈ। ਮਨਪ੍ਰੀਤ ਸਿੰਘ ਮਨੀ ਦੇ ਖਿਲਾਫ ਇਸ ਤੋਂ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਦੋ ਮੁਕੱਦਮੇ ਖੋਹਾਂ ਦੇ ਦਰਜ ਹੈ, ਇੱਕ ਨਸ਼ੀਲੀਆਂ ਗੋਲੀਆਂ ਦਰਜ ਹੈ। ਖੋਹ ਦੇ ਮੁਕੱਦਮੇ ਵਿੱਚ ਸਾਨੂੰ ਚੁਰੰਜਾ ਬਟਾ ਬਾਈ ਦੇ ਵਿੱਚ ਵਾਂਟਡ ਸੀਗਾ। ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ। ਇਹਦੇ ਕੋਲ ਹੋਰ ਪੁੱਛਗਿੱਛ ਜਾਰੀ ਹੈ। ਹੁਣ ਤੱਕ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ, ਜਿਹੜਾ ਪਿਸਟਲ ਇਹਦੇ ਕੋਲ ਰਿਕਵਰ ਹੋਇਆ ਹੈ, ਉਹ ਚਰਨਜੀਤ ਸਿੰਘ ਚਰਨਾ ਪੁੱਤਰ ਸਦਾਗਰ ਸਿੰਘ ਵਾਸੀ ਬੱਧਨੀ ਕਲਾਂ, ਜਿਸ ਦੇ ਖਿਲਾਫ ਵੀ ਅੱਠ ਮੁਕੱਦਮੇ ਸੰਗੀਨ ਧਾਰਾਵਾਂ ਦੇ ਦਰਜ ਹਨ, ਉਹਨੇ ਇਹਨੂੰ ਪ੍ਰੋਵਾਈਡ ਕੀਤਾ ਸੀ। ਉਹਦੀ ਵੀ ਤਲਾਸ਼ ਜਾਰੀ ਹੈ। ਨਵੇਂ ਮੁਕੱਦਮੇ ਦੇ ਵਿੱਚ ਚੁਰੰਜਾ ਨੰਬਰ ਖੋਹ ਦੇ ਮੁਕੱਦਮੇ ਵਿੱਚ ਕੱਲ੍ਹ ਨੂੰ ਅਰੈਸਟ ਕੀਤਾ ਜਾਊਗਾ। ਮਾਨਯੋਗ ਅਦਾਲਤ ਤੋਂ ਆਗਿਆ ਲੈ ਕੇ, ਹੋਰ ਰਿਮਾਂਡ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਊਗੀ।